ਸਤਿ ਸ਼੍ਰੀ ਅਕਾਲ ਜੀ। ਸੋ welcome ਹੈ ਸਭ ਦਾ ਸਾਡੇ YouTube channel ਤੇ Amritsariya mal jain ਵੱਲੋਂ। ਲੋ ਜੀ, ਅੱਜ ਦੀ ਵੀਡੀਓ ਤੁਹਾਡੇ ਵਾਸਤੇ ਬਹੁਤ ਖਾਸ ਹੈ ਜੀ। ਸੋ ਆਹ ਵੀਡੀਓ ਮੇਰੀ ਲਾਸਟ ਤੱਕ ਦੇਖਿਓ, ਸਭ ਨੂੰ ਬੇਨਤੀ ਹੈ। ਆਹ ਤੁਹਾਡੇ ਵਾਸਤੇ ਲੈ ਕੇ ਆਏ ਜੀ ਬਿਲਕੁਲ new fabric, 2024 ਦਾ ਨਵਾਂ ਫੈਬਰਿਕ ਜਿਹੜਾ ਲਾਂਚ ਹੋਇਆ ਜੀ, ਬਰਬਰੀ। ਤੁਸੀਂ ਜਾਰਜਟ ਵੇਅਰ ਕਰ ਲਈ, ਟੈਬੀ ਲਾਈਨ ਵੇਅਰ ਕਰ ਲਈ। ਲੋ ਜੀ, ਹੁਣ ਨਵਾਂ ਫੈਬਰਿਕ ਲਾਂਚ ਹੋ ਗਿਆ, pure ਬਰਬਰੀ ਫੈਬਰਿਕ ਆਇਆ ਜੀ। ਬਰਬਰੀ ਦੇ ਵਿੱਚ ਜਿਹੜੇ ਪ੍ਰਿੰਟ ਆਇਆ ਨਾ, ਮੈਂ ਕਹਿੰਦਾ ਸ਼ਾਨਦਾਰ ਪ੍ਰਿੰਟ ਆਇਆ ਜੀ। ਕੱਲਾ ਕੱਲਾ ਪ੍ਰਿੰਟ ਮੈਂ ਤੁਹਾਨੂੰ ਓਪਨ ਕਰਕੇ ਦਿਖਾਵਾਂਗਾ, ਇੱਕ ਮਾੜੀ ਝਲਕ ਦਿਖਾ ਦਿਓ। ਸੋ ਰੇਟ ਮੈਂ ਲਾਸਟ ਦੇ ਵਿੱਚ ਦੱਸ ਕੇ ਜਾਊਂਗਾ, ਸਭ ਨੂੰ ਬੇਨਤੀ ਹੈ ਵੀਡੀਓ ਲਾਸਟ ਤੱਕ ਦੇਖਿਓ। ਔਰ ਪ੍ਰਿੰਟ ਇੰਨੇ ਕੁ ਸ਼ਾਨਦਾਰ ਆਏ ਨੇ, ਤੁਹਾਡਾ ਮਨ ਖੁਸ਼ ਹੋ ਜਾਣਾ ਦੇਖ ਕੇ। ਤੁਸੀਂ ਕਹੋਗੇ ਭਾਜੀ ਕਿਹੜਾ ਲਈਏ ਤੇ ਕਿਹੜਾ ਨਾ ਲਈਏ, ਸਾਰੇ ਹੀ ਸੋਹਣੇ ਆ। ਆਹ ਚੈੱਕ ਕਰ ਲਓ ਜੀ, ਆਹ ਆ ਰਿਹਾ ਅੱਜ ਦਾ ਲੇਟੈਸਟ ਟ੍ਰੈਂਡ, ਚੈੱਕ ਕਰੋ ਜੀ। ਆਹ ਆ ਰਿਹਾ ਬਰਬਰੀ ਸਟੱਫ ਦੇ ਵਿੱਚ ਡਿਜੀਟਲ ਪ੍ਰਿੰਟ ਆਇਆ। ਸੋ ਪ੍ਰਿੰਟ ਚੈੱਕ ਕਰੋ ਕਿੰਨਾ ਸ਼ਾਨਦਾਰ ਆ। ਪ੍ਰਿੰਟ ਦਿਖਾਓ ਭਾਜੀ, ਬਿਲਕੁਲ ਲੇਟੈਸਟ ਪ੍ਰਿੰਟ, pure crepe ਦੀ 3 ਮੀਟਰ ਦੀ ਬਾਟਮ ਆ ਰਹੀ ਹੈ ਜੀ ਨਾਲ ਇਹਦੇ। ਕਈਆਂ ਨਾਲ 2.5 ਦੀ ਆ ਜਾਂਦੀ ਹੈ, ਕਈਆਂ ਨਾਲ 3 ਦੀ ਆ ਜਾਂਦੀ ਹੈ। ਸੋ ਨਾਲ ਦੁਪੱਟਾ ਆ ਰਿਹਾ ਜੀ ਇਸਦੇ pure ਬਰਬਰੀ ਦਾ, ਬਰਬਰੀ ਸਟੱਫ ਦਾ ਹੀ ਦੁਪੱਟਾ ਆ ਰਿਹਾ, ਡਿਜੀਟਲ ਪ੍ਰਿੰਟ ਦਾ ਦੁਪੱਟਾ। ਸੋ ਕਿੰਨਾ ਸ਼ਾਨਦਾਰ ਪ੍ਰਿੰਟ ਹੈ। ਇਹਦੇ ਵਿੱਚ ਤੁਹਾਨੂੰ ਰੰਗ ਮਿਲਣੇ ਆ 2 ਤੋਂ 3। ਬੜਾ ਪਿਆਰਾ ਪ੍ਰਿੰਟ ਹੈ, ਅਲਟੀਮੇਟ ਪ੍ਰਿੰਟ ਹੈ ਜੀ। ਆਹ ਦੁਪੱਟਾ ਚੈੱਕ ਕਰੋ ਕਿੰਨਾ ਸ਼ਾਨਦਾਰ ਹੈ। ਸੋ ਬਿਊਟੀਫੁਲ ਦੁਪੱਟਾ। ਜਿਨ੍ਹਾਂ ਨੇ ਕੁਝ ਅਲੱਗ ਚੀਜ਼ਾਂ ਲੈਣੀਆਂ ਨੇ, ਪ੍ਰੀਮੀਅਮ ਆਈਟਮਾਂ ਲੈਣੀਆਂ ਨੇ, ਕੁਆਲਿਟੀ ਵਾਈਜ਼ ਪ੍ਰੀਮੀਅਮ ਆਈਟਮਾਂ ਲੈਣੀਆਂ ਨੇ, ਤਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲੈਣ। ਸਾਡੇ ਕੋਲ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਯੂਨੀਕ ਤੋਂ ਯੂਨੀਕ ਆਈਟਮਾਂ ਪਈਆਂ ਨੇ ਤੁਹਾਡੇ ਲਈ ਔਰ ਪ੍ਰੀਮੀਅਮ ਦੇ ਵਿੱਚ। ਆਹ ਚੈੱਕ ਕਰ ਲਓ ਜੀ ਇਸ ਦਾ ਸੈਕਿੰਡ ਕਲਰ। ਸੋ ਸ਼ਾਨਦਾਰ ਕਲਰ ਆ ਰਿਹਾ ਜੀ, ਫਰੋਜ਼ੀ ਸ਼ੇਡ, ਬੜਾ ਪਿਆਰਾ ਕਲਰ ਹੈ। ਵੀਡੀਓ ਲਾਸਟ ਤੱਕ ਦੇਖਿਓ, ਸਭ ਨੂੰ ਬੇਨਤੀ ਹੈ। ਆ ਚੈੱਕ ਕਰੋ ਕਿੰਨਾ ਪਿਆਰਾ ਕਲਰ ਹੈ। ਆ ਆ ਰਿਹਾ ਜੀ ਫਰੋਜ਼ੀ ਸ਼ੇਡ, ਅਲਟੀਮੇਟ ਸ਼ੇਡ ਜੀ। ਸਭ ਨੂੰ ਬੇਨਤੀ ਹੈ ਕਿ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ ਤੇ ਬੈਲ ਆਈਕਨ ਪ੍ਰੈਸ ਜ਼ਰੂਰ ਕਰ ਦੇਣਾ। ਕਿਹੜੀ ਕਿਹੜੀ ਸਿਟੀ ਤੋਂ, ਕਿਹੜੇ ਕਿਹੜੇ ਪਿੰਡ ਤੋਂ, ਕਿਹੜੇ ਕਿਹੜੇ ਸ਼ਹਿਰ ਤੋਂ ਸਾਡੀ ਵੀਡੀਓ ਦੇਖ ਰਹੇ ਹੋ, ਕਮੈਂਟ ਕਰਕੇ ਜ਼ਰੂਰ ਦੱਸਿਓ। ਅਗਰ suit ਸੋਹਣੇ ਲੱਗੇ, ਲਾਈਕ ਕਮੈਂਟ ਜ਼ਰੂਰ ਕਰ ਦਿਓ। ਸੋ ਚੈੱਕ ਕਰੋ ਜੀ ਸੈਕਿੰਡ ਕਲਰ ਦਾ ਸ਼ਾਨਦਾਰ ਰੰਗ ਆਏਗਾ ਜੀ, ਫਰੋਜ਼ੀ ਸ਼ੇਡ, pure ਕਰੇਪ ਦੀ ਸਲਵਾਰ। ਪ੍ਰਿੰਟ ਦੇਖੋ ਕਿੰਨਾ ਸ਼ਾਨਦਾਰ ਹੈ। ਮੈਂ ਕਹਿੰਦਾ ਜਦੋਂ ਪਾਇਆ ਹੋਇਆ ਪ੍ਰਿੰਟ, ਮੇਰੀ ਗਾਰੰਟੀ ਹੈ ਚਾਰ ਜਣੇ ਪੁੱਛਣਗੇ ਪ੍ਰਿੰਟ ਬਾਏ ਕਿੱਥੋਂ ਕਰਿਆ ਜੀ, suit ਬਾਏ ਕਿੱਥੋਂ ਕਰਿਆ। ਪਹਿਲੀ ਗੱਲ ਤਾਂ ਇਹ ਹੈ, ਜਦੋਂ ਸਟੱਫ ਪਾਓਗੇ ਤੁਹਾਡਾ ਮਨ ਖੁਸ਼ ਹੋ ਜਾਏਗਾ, ਤੁਹਾਡੀ ਰੂਹ ਖੁਸ਼ ਹੋ ਜਾਏਗੀ ਸਟੱਫ ਪਾ ਕੇ। ਇੰਨਾ ਸੌਫਟ ਤੇ ਇੰਨਾ ਵਧੀਆ ਸਟੱਫ ਹੈ, ਬਿਲਕੁਲ ਨਿਊ ਸਟੱਫ ਹੈ। ਲੋ ਜੀ, ਨੈਕਸਟ ਪ੍ਰਿੰਟ ਆ ਰਿਹਾ, ਬੜਾ ਸ਼ਾਨਦਾਰ ਪ੍ਰਿੰਟ ਆਹ ਵਾਲਾ। ਇਹਦੇ ਵਿੱਚ ਤੁਹਾਨੂੰ ਪੂਰੇ ਤਿੰਨ ਰੰਗ ਮਿਲਣੇ ਆ। ਪ੍ਰਿੰਟ ਬੜਾ ਪਿਆਰਾ ਆ, ਚੈੱਕ ਕਰੋ, ਬਲੈਕ ਕਲਰ, ਸੋ ਸਪੈਸ਼ਲ ਕਲਰ ਹੈ ਜੀ। ਸੋ ਅਲਟੀਮੇਟ, ਐ ਨਹੀਂ ਹੈਗਾ ਇੱਕ ਇੱਕ ਪੀਸ ਆਏ ਆ ਜੀ, ਮਤਲਬ ਕਿ ਕਲਰ ਮਿਲ ਜਾਣਗੇ। ਐ ਨਹੀਂ ਹੈਗਾ ਕਿ ਫਰੋਜੀ ਤੁਹਾਨੂੰ ਦੋ ਮਿਲਣੇ ਆ, ਬਲੈਕ ਵੀ ਤੁਹਾਨੂੰ ਇੱਕ ਮਿਲਣਾ, ਫਰੋਜੀ ਵੀ ਇੱਕ ਮਿਲਣਾ। ਹਜੇ ਪੀਸ ਆਏ ਆ, ਨਾਲ ਦੀ ਨਾਲ ਵੀਡੀਓ ਬਣਾ ਕੇ ਤੁਹਾਡੇ ਅੱਗੇ ਸ਼ੇਅਰ ਕਰ ਰਹੇ ਆ। ਆ ਚੈੱਕ ਕਰੋ। ਸਾਰੀ YouTube family ਨੂੰ ਬੇਨਤੀ ਹੈ ਕਿ ਵੀਡੀਓ ਨੂੰ ਸ਼ੇਅਰ ਕਰਦੇ ਰਿਹਾ ਕਰੋ। ਆਹ ਚੈੱਕ ਕਰੋ ਕਿੰਨਾ ਸ਼ਾਨਦਾਰ ਪ੍ਰਿੰਟ ਹੈ, ਡਿਜੀਟਲ ਪ੍ਰਿੰਟ ਆ ਰਿਹਾ ਜੀ। ਆ ਆ ਰਿਹਾ ਦੁਪੱਟਾ, ਪੀਪ ਨੀਚੇ ਪਾ ਲਈ ਹੋਗਾ, ਹੋਪ ਨੂੰ ਬੋਲਣੀ। ਆ ਲਓ, ਇੱਕ ਆ ਰਿਹਾ ਜੀ ਆਹ ਵਾਲਾ ਯੈਲੋ ਪ੍ਰਿੰਟ, ਪਿੱਛੇ ਪਾ ਲੈ ਪਿੱਛੇ। ਇੱਕ ਆ ਰਿਹਾ ਜੀ ਆਹ ਵਾਲਾ ਯੈਲੋ ਪ੍ਰਿੰਟ, ਆਹ ਵੀ ਪ੍ਰਿੰਟ ਬੜਾ ਸ਼ਾਨਦਾਰ ਹੈ ਜੀ।
ਆ ਯੈਲੋ ਪ੍ਰਿੰਟ ਆ ਰਿਹਾ ਜੀ, ਦੇਖੋ, pure ਕਰੇਪ ਦੀ ਸਲਵਾਰ ਹੈ, ਨਾਲ ਆ ਦੁਪੱਟਾ ਜੀ। ਸੋ ਬੜਾ ਪਿਆਰਾ ਪ੍ਰਿੰਟ ਹੈ। ਆ ਆ ਰਿਹਾ ਦੁਪੱਟਾ ਜੀ। ਸੋ ਦੁਪੱਟਾ ਦੇਖੋ ਕਿੰਨਾ ਪਿਆਰਾ ਹੈ ਇਸਦਾ। ਸੋ ਅਲਟੀਮੇਟ ਪ੍ਰਿੰਟ ਨੇ, ਸਾਰੇ ਪ੍ਰਿੰਟ ਬੜੇ ਜ਼ਬਰਦਸਤ ਨੇ। ਇੱਕ ਆ ਰਿਹਾ ਜੀ ਇਸ ਦੇ ਵਿੱਚ ਆਹ ਵਾਲਾ ਕਲਰ। ਇੱਕ ਕਲਰ ਆਊਗਾ ਜੀ ਗਾਜਰੀ ਸ਼ੇਡ। ਆ ਬਿਲਕੁਲ ਨਵਾਂ ਸ਼ੇਡ ਹੈ ਜੀ, ਬੜਾ ਪਿਆਰਾ ਸ਼ੇਡ ਹੈ। ਆ ਚੈੱਕ ਕਰੋ ਕਿੰਨਾ ਸ਼ਾਨਦਾਰ ਸ਼ੇਡ ਹੈ। ਕਲਰ ਦੇਖੋ ਕਿੰਨਾ ਪਿਆਰਾ, ਕਲਰ ਦੀ ਬਿਊਟੀ ਚੈੱਕ ਕਰੋ ਜੀ। ਅਲਟੀਮੇਟ ਬਿਊਟੀ ਹੈ, ਅਲਟੀਮੇਟ ਪ੍ਰਿੰਟ ਹੈ, ਬਿਊਟੀਫੁਲ ਪ੍ਰਿੰਟ ਹੈ ਜੀ। ਸੋ ਆਹ ਦੁਪੱਟਾ ਹੈ ਇਸ ਦਾ ਜੀ, ਆਹ ਆ ਰਿਹਾ ਇਸ ਦਾ ਦੁਪੱਟਾ ਜੀ। ਯੂਨੀਕ ਕਨਸੈਪਟ ਹੈ ਬਿਲਕੁਲ, ਚਾਹੇ salwar suit ਬਣਾਓ, ਪਲਾਜ਼ੋ suit ਬਣਾਓ, ਚੁਆਇਸ ਤੁਹਾਡੀ ਹੈ। ਸੋ ਬੜਾ ਪਿਆਰਾ ਪ੍ਰਿੰਟ ਹੈ, ਪ੍ਰਿੰਟ ਸਾਰੇ ਬੜੇ ਜ਼ਬਰਦਸਤ ਆ। ਨੈਕਸਟ ਪ੍ਰਿੰਟ ਆ ਰਿਹਾ ਜੀ, ਬੜਾ ਪਿਆਰਾ ਪ੍ਰਿੰਟ, ਬਿਲਕੁਲ ਨਵੇਂ ਕਲਰਾਂ ਦੇ ਵਿੱਚ। ਇਹਦੀ ਪ੍ਰਿੰਟਿੰਗ ਔਰ ਇਹਦੇ ਕਲਰ ਮੈਂ ਕਹਿੰਦਾ ਜੀ ਲਾਜਵਾਬ ਆ, ਚੈੱਕ ਕਰੋ। ਸੋ ਸ਼ਾਨਦਾਰ ਬਿਊਟੀਫੁਲ ਪ੍ਰਿੰਟ ਹੈ ਜੀ। ਆ ਰਹੀ ਹੈ pure ਕਰੇਪ ਦੀ ਸਲਵਾਰ ਜੀ, ਪ੍ਰਿੰਟ ਚੈੱਕ ਕਰੋ ਕਿੰਨਾ ਸ਼ਾਨਦਾਰ ਬਣਿਆ ਹੋਇਆ। ਔਰ ਆ ਆ ਰਿਹਾ ਇਸ ਦਾ ਦੁਪੱਟਾ, ਤੁਸੀਂ ਪ੍ਰਿੰਟ ਚੈੱਕ ਕਰੋ ਜੀ। ਮੈਂ ਕਹਿੰਦਾ ਪ੍ਰਿੰਟ ਪਾਓਗੇ ਚਮਚਮ ਕਰੂਗਾ suit ਪਾਇਆ ਹੋਇਆ। ਆਹ ਦੇਖੋ ਅਲਟੀਮੇਟ ਪ੍ਰਿੰਟ ਜੀ, ਬਿਊਟੀਫੁਲ ਪ੍ਰਿੰਟ ਆ ਰਿਹਾ ਜੀ ਆਹ ਵਾਲਾ। ਇੱਕ ਪ੍ਰਿੰਟ ਇਸ ਦੇ ਵਿੱਚ ਤੁਹਾਨੂੰ ਕਲਰ ਮਿਲਣੇ ਆ 3 ਤੋਂ 4। ਇੱਕ ਆ ਰਿਹਾ ਜੀ ਫਰੋਜ਼ੀ ਸ਼ੇਡ, ਬਿਲਕੁਲ ਨਵਾਂ ਸ਼ੇਡ ਹੈ। ਏਸੀ ਚੱਲ ਰਿਹਾ, ਏਸੀ ਚੱਲ ਰਿਹਾ। ਆ ਆ ਰਿਹਾ ਜੀ ਫਰੋਜ਼ੀ ਸ਼ੇਡ, ਬੜਾ ਸ਼ਾਨਦਾਰ ਸ਼ੇਡ ਹੈ, ਬਿਲਕੁਲ ਨਵਾਂ ਸ਼ੇਡ ਹੈ ਜੀ। ਆ ਦੇਖੋ ਕਲਰ ਦੇਖੋ ਕਿੰਨਾ ਜ਼ਬਰਦਸਤ ਹੈ। ਸੋ ਕਲਰ ਦੇਖੋ, ਮੈਂ ਕਹਿੰਦਾ ਐਕਸੀਲੈਂਟ ਕਲਰ ਨੇ ਜੀ, ਕਲਰ ਵੀ ਨਹੀਂ ਹੋਣੇ ਤੁਹਾਡੇ ਕੋਲ ਜਲਦੀ ਜਲਦੀ। ਇਹ pure ਦੇ ਰੰਗ ਨੇ, pure ਦੇ ਫੈਬਰਿਕ, ਇੰਪੋਰਟਡ ਫੈਬਰਿਕ ਦੇ ਵਿੱਚ ਕਲਰ ਮਿਲਦੇ ਨੇ ਇਦਾਂ ਦੇ। ਆ ਦੇਖੋ, ਇੱਕ ਤਾਂ ਹੁੰਦੇ ਨੇ ਕਾਮਨ ਕਲਰ, ਇਹ ਹੈਗੇ ਨੇ ਥੋੜੇ ਹਟ ਕੇ ਕਲਰ, ਡਿਫਰੈਂਟ। ਆ ਚੈੱਕ ਕਰੋ ਕਿੰਨਾ ਸ਼ਾਨਦਾਰ ਕਲਰ ਹੈ, ਮਸਟਰਡ ਸ਼ੇਡ ਜੀ, ਬਿਲਕੁਲ ਨਵਾਂ ਸ਼ੇਡ ਆ ਰਿਹਾ ਜੀ। ਆ ਚੈੱਕ ਕਰੋ ਕਿੰਨਾ ਪਿਆਰਾ ਸ਼ੇਡ ਹੈ, ਸੋ ਬਿਊਟੀਫੁਲ ਸ਼ੇਡ ਹੈ। ਔਰ ਆ ਆ ਰਿਹਾ ਇਸ ਦਾ ਦੁਪੱਟਾ ਜੀ, ਤੁਹਾਨੂੰ ਸਾਰੇ ਪੀਸ ਹੀ ਓਪਨ ਕਰਕੇ ਦਿਖਾਊਂਗਾ। ਆ ਦੇਖੋ ਕਿੰਨਾ ਸ਼ਾਨਦਾਰ ਕਲਰ ਹੈ। ਸੋ ਇੱਕ ਆ ਰਿਹਾ ਇਸ ਦੇ ਵਿੱਚ ਜੀ ਗਾਜਰੀ ਪਿੰਕ ਸ਼ੇਡ, ਕਲਰ ਦੇਖੋ ਕਿੰਨਾ ਪਿਆਰਾ ਹੈ, ਐਕਸੀਲੈਂਟ ਕਲਰ ਹੈ, ਯੂਨੀਕ ਕਲਰ ਹੈ। ਕਿੰਨੇ ਡੀ ਦੀ ਪਾਪਣਾ
ਡਾਡੇ।
ਹੈ?
ਡਾਡੀ ਡਾਡੀ।
ਆ ਆ ਰਿਹਾ ਜੀ ਇਸ ਦੇ ਵਿੱਚ ਗਾਜਰੀ ਪਿੰਕ ਸ਼ੇਡ, ਬਿਲਕੁਲ ਨਵਾਂ ਸ਼ੇਡ ਹੈ। ਆ ਚੈੱਕ ਕਰੋ, ਕਲਰ ਦੇਖੋ ਕਿੰਨਾ ਪਿਆਰਾ, ਡਿਫਰੈਂਟ ਕਲਰ ਹੈ ਜੀ, ਬਿਲਕੁਲ ਡਿਫਰੈਂਟ ਕਲਰ, ਗਾਜਰੀ ਪਿੰਕ ਜਿਹਾ ਸ਼ੇਡ ਹੈ। ਸੋ ਬੜਾ ਪਿਆਰਾ ਸ਼ੇਡ ਹੈ, ਯੂਨੀਕ ਸ਼ੇਡ ਹੈ। ਇੱਕ ਆ ਰਿਹਾ ਜੀ ਆਹ ਵਾਲਾ ਡਿਜ਼ਾਈਨ, ਆਹ ਡਿਜ਼ਾਈਨ ਬਹੁਤ ਸੋਹਣਾ ਹੈ। ਇਹ ਆਏਗਾ ਜੀ ਕਾਨੀ ਪ੍ਰਿੰਟ ਦੇ ਵਿੱਚ, ਇਹ ਪ੍ਰਿੰਟ ਬਹੁਤ ਸੋਹਣਾ ਹੈ, ਕਾਨੀ ਪ੍ਰਿੰਟ ਆਏਗਾ, ਡਿਫਰੈਂਟ ਜਿਹਾ ਪ੍ਰਿੰਟ ਹੈ। ਸੋ ਕਲਰ ਮੈਚਿੰਗ ਬਹੁਤ ਸੋਹਣੀ ਹੈ। ਓਪਨ ਹੌਲੀ ਬੋਲ ਥੋੜਾ। Pure ਕਰੇਪ ਦੀ ਸਲਵਾਰ ਹੈ ਜੀ ਔਰ ਆਹ ਇਸ ਦਾ ਦੁਪੱਟਾ। ਆਹ ਦੇਖੋ ਕਿੰਨਾ ਸ਼ਾਨਦਾਰ ਦੁਪੱਟਾ, ਇਹਦੀ ਪ੍ਰਿੰਟਿੰਗ ਦੇਖੋ ਕਿੰਨੀ ਜ਼ਬਰਦਸਤ ਹੈ, ਯੂਨੀਕ ਪ੍ਰਿੰਟਿੰਗ, ਕੁਝ ਹਟ ਕੇ ਪ੍ਰਿੰਟਿੰਗ ਲੈਣੀ। ਇਹਦੇ ਕਲਰ ਮੈਂ ਕਹਿੰਦਾ ਜੀ ਟੌਪ ਕਲਾਸ ਕਲਰ ਆ, ਚਾਰ ਰੰਗ ਆ, ਚਾਰੇ ਰੰਗ ਬੜੇ ਸ਼ਾਨਦਾਰ ਆ। ਆ ਚੈੱਕ ਕਰੋ ਕਲਰ, ਇੱਕ ਕਲਰ ਹੈਗਾ ਜੀ ਇਸ 'ਚ ਗਾਜਰੀ ਸ਼ੇਡ, ਆ ਵੀ ਕਲਰ ਬਹੁਤ ਸੋਹਣਾ, ਡੀਸੈਂਟ ਜਿਹਾ ਕਲਰ ਆ, ਯੂਨੀਕ ਸ਼ੇਡ ਆ, ਬਿਲਕੁਲ ਕੁਛ ਅਲੱਗ ਜਿਹਾ ਕਲਰ ਹੈ। ਕਲਰ ਦੇਖੋ ਕਿੰਨਾ ਪਿਆਰਾ, ਇਹਦੀ ਪ੍ਰਿੰਟਿੰਗ ਦਿਖਾਓ ਭਾਜੀ ਥੋੜਾ ਬਰੀਕੀ ਨਾਲ। ਲਓ ਜੀ, ਫੁੱਲਾਂ ਫਾਲਾਂ ਨਾਲੋਂ ਡਿਫਰੈਂਟ ਜੀ ਪ੍ਰਿੰਟਿੰਗ ਹੈ, ਯੂਨੀਕ ਪ੍ਰਿੰਟਿੰਗ ਹੈ। ਕਲਰ ਦੇਖੋ ਤੁਸੀਂ, ਆਏ ਹਾਏ, ਬਾਟਮ ਦਾ ਕਲਰ ਚੈੱਕ ਕਰੋ, ਕਿੰਨਾ ਸ਼ਾਨਦਾਰ ਲੱਗ ਰਿਹਾ ਇਹਦੇ ਨਾਲ। ਕੰਬੀਨੇਸ਼ਨ ਦੇਖੋ, ਕਲਰ ਮੈਚਿੰਗ ਬਿਲਕੁਲ ਡਿਫਰੈਂਟ ਔਰ ਦੁਪੱਟਾ ਵੀ ਬਰਬਰੀ ਦਾ। ਆ ਦੇਖੋ, ਕਲਰ ਮੈਚਿੰਗ ਦੇਖੋ ਕਿੰਨੀ ਪਿਆਰੀ ਹੈ। ਸੋ ਯੂਨੀਕ ਕਲਰ ਕੰਬੀਨੇਸ਼ਨ ਹੈ। ਇੱਕ ਆ ਰਿਹਾ ਜੀ ਇਸ ਦੇ ਵਿੱਚ ਗ੍ਰੀਨ ਸ਼ੇਡ, ਆ ਆ ਰਿਹਾ ਪਾਕਿਸਤਾਨੀ ਗ੍ਰੀਨ, ਪੈਰਟ ਗ੍ਰੀਨ ਜਿਹਾ ਕਲਰ ਹੈ। ਇੱਕ ਤਾਂ ਹੁੰਦਾ ਥੋੜਾ ਜਿਹਾ ਜ਼ਿਆਦਾ ਬ੍ਰਾਈਟ, ਇਹ ਹੈਗਾ ਥੋੜਾ ਜਿਹਾ ਸੋਬਰ, ਨਾ ਇਹ ਲਾਈਟ ਹੈ ਨਾ ਇਹ ਡਾਰਕ ਹੈ, ਸੋਬਰ ਹੈ। ਆ ਦੇਖੋ, ਸੁਪਰ ਹਿੱਟ ਆਈਟਮ ਹੈ। ਜਿਨ੍ਹਾਂ ਨੇ ਸਰਦਾਰੀ ਚੀਜ਼ ਲੈਣੀ ਹੈ, ਸੋਬਰ ਜੈਨੂਇਨ ਆਈਟਮ ਲੈਣੀ ਹੈ, ਪ੍ਰੀਮੀਅਮ ਆਈਟਮ ਲੈਣੀ ਹੈ, ਯੂਨੀਕ ਆਈਟਮ ਲੈਣੀ ਹੈ, ਤਾਂ ਆਪ ਪੀਸ ਬਾਏ ਕਰ ਲਿਓ। ਫੈਬਰਿਕ ਨਵਾਂ, ਪ੍ਰਿੰਟਿੰਗ ਨਵੀਂ। ਆ ਦੇਖੋ, ਦੁਪੱਟਾ ਦੇਖੋ ਕਿਹੜਾ ਸ਼ਾਨਦਾਰ ਹੈ। ਸੋ ਦੁਪੱਟੇ ਬਹੁਤ ਪਿਆਰੇ ਆ ਇਹਨਾਂ ਦੇ, ਅਲਟੀਮੇਟ ਦੁਪੱਟੇ ਆ, ਯੂਨੀਕ ਦੁਪੱਟੇ ਆ। ਇੱਕ ਆ ਰਿਹਾ ਜੀ ਫਰੋਜ਼ੀ ਸ਼ੇਡ, ਆ ਵੀ ਸ਼ੇਡ ਬੜਾ ਪਿਆਰਾ ਹੈ। ਆ ਆਏਗਾ ਲਾਸਟ ਵਾਲਾ ਸ਼ੇਡ ਜੀ, ਬਿਲਕੁਲ ਨਵਾਂ ਸ਼ੇਡ ਫਰੋਜ਼ੀ। ਸੋ ਦੇਖੋ ਕਿੰਨਾ ਪਿਆਰਾ ਸ਼ੇਡ ਹੈ। ਕਲਰ ਦਿਖਾਓ ਭਾਜੀ ਥੋੜਾ ਬਰੀਕੀ ਨਾਲ। ਲਓ ਜੀ, ਆ ਆ ਰਿਹਾ ਫਰੋਜ਼ੀ ਸ਼ੇਡ ਜੀ, ਆ ਆ ਰਹੀ ਹੈ ਇਸ ਦੀ ਬਾਟਮ ਔਰ ਆ ਆ ਰਿਹਾ ਇਸ ਦਾ ਦੁਪੱਟਾ। ਸੋ ਸਾਡੇ ਦੋ ਹੀ ਨੰਬਰ ਆ ਜੀ WhatsApp ਵਾਲੇ, ਤੁਸੀਂ ਦੋ ਨੰਬਰਾਂ ਤੇ ਆਰਡਰ ਕਰਨਾ। 7837015332, 8528300084, 7837015332, 85283 00084। ਆ ਦੋ ਨੰਬਰਾਂ ਤੇ WhatsApp ਚੱਲਦਾ ਹੈ। ਦੋਨੋਂ ਨੰਬਰਾਂ ਤੇ ਤੁਸੀਂ WhatsApp ਤੇ ਆਰਡਰ ਕਰ ਸਕਦੇ ਹੋ। ਪ੍ਰਾਈਸ ਇਸ ਦਾ ਰਹੇਗਾ ਜੀ 3100 ਰੁਪਏ, 3100 ਇਸ ਦਾ ਪ੍ਰਾਈਸ ਰਹੇਗਾ। ਸਾਡੀ ਸ਼ਾਪ ਦਾ ਐਡਰੈਸ ਹੈਗਾ ਜੀ Amritsariya mal jain, ਮਿੰਟੇ ਦੀ ਹੱਟੀ, ਸਬਜ਼ੀ ਮੰਡੀ, ਨੀਅਰ ਗਾਂਧੀ ਗਰਾਊਂਡ, Samana, ਡਿਸਟ੍ਰਿਕਟ ਪਟਿਆਲਾ। ਹੁਣ ਵੀਡੀਓ ਸ਼ੇਅਰ ਕਰ ਦਿਓ। Thank you so much.